ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਡੋਲੇ ਸੋ ਭਰਮ ਭੁਲਾਈ। ਪ੍ਰਭ ਆਪੇ ਜੀਉ ਹੁਕਮੀ ਵਰਸਨ ਲਾਗੇ ਮੇਹਾ, ਹੁਕਮੀ ਵਰਸਨ ਲਾਗੇ ਮੇਹਾ। ਸਭ ਕਿਛ ਬਹੁ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੀ ਅਨੰਦਪੁਰ ਸਾਹਿਬ ਦੀਆਂ ਸੰਗਤਾਂ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਨਾਲ ਬਹੁਤ ਵੱਡਾ ਇੱਕ ਧਾਰਮਿਕ ਸਮਾਗਮ, ਗੁਰਮਤਿ ਸਮਾਗਮ ਰੱਖਿਆ ਗਿਆ, ਜਿਸ ਵਿੱਚ ਸਾਡੇ ਪੰਥ ਦੇ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਨੇ ਉਚੇਚੇ ਤੌਰ ਤੇ ਹਾਜ਼ਰੀ ਭਰ ਕੇ ਕੀਰਤਨ ਦੇ ਦੁਆਰਾ ਸੰਗਤਾਂ ਨੂੰ ਜਿੱਥੇ ਗੁਰਬਾਣੀ ਦੇ ਕੀਰਤਨ ਨਾਲ ਜੋੜਿਆ, ਸੰਗਤਾਂ ਨੂੰ ਬਾਣੀ ਵੀ ਸੁਣਾ ਕੇ ਨਿਹਾਲ ਕੀਤਾ, ਉਥੇ ਸੰਗਤਾਂ ਨੇ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਨੂੰ ਜੋ ਪਿਛਲੇ ਦਿਨੀਂ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਦਾ ਸਨਮਾਨ ਦਿੱਤਾ ਗਿਆ, ਉਹਦੀ ਖੁਸ਼ੀ ਵਿੱਚ ਉਹਨਾਂ ਦਾ ਸਨਮਾਨ ਕੀਤਾ ਕਿ ਕੀਰਤਨ ਦੀ ਸੇਵਾ ਦੀ ਐਡੀ ਮਹਾਨਤਾ ਹੈ ਕਿ ਭਾਈ ਸਾਹਿਬ ਨੂੰ ਪਦਮ ਸ਼੍ਰੀ ਮਿਲਿਆ। ਇਸ ਤੋਂ ਪਹਿਲਾਂ ਸਾਡੇ ਰਾਗੀ ਭਾਈ ਨਿਰਮਲ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਾਲਿਆਂ ਨੂੰ ਇਹ ਸਨਮਾਨ ਮਿਲਿਆ ਸੀ। ਇਸੇ ਤਰ੍ਹਾਂ ਹੁਣ ਭਾਈ ਸਾਹਿਬ ਦਾ ਅੱਜ ਇੱਥੇ ਸਨਮਾਨ ਕੀਤਾ ਗਿਆ। ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ। ਬਹੁਤ ਵੱਡੀ ਗਿਣਤੀ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਗੁਰਬਾਣੀ ਦਾ ਆਨੰਦ ਮਾਣਿਆ।
ਕਈ ਅਜਿਹੇ ਸਮਾਗਮ ਇੱਥੇ ਰਚਦੇ ਰਹਿੰਦੇ ਆ ਤੇ ਅੱਜ ਵਿਸ਼ੇਸ਼ ਸਮਾਗਮ ਕੀਤਾ ਗਿਆ। ਸਾਡੇ ਵੀਰ ਸਾਰੇ ਪੱਤਰਕਾਰ ਇਸ ਮੌਕੇ ਤੇ ਹਾਜ਼ਰ ਹੋਏ, ਖਬਰਾਂ ਵੀ ਇਹਨਾਂ ਵੱਲੋਂ ਲਾਈਆਂ ਗਈਆਂ। ਦੇਵੀ ਜੀ, ਆ ਜਾਓ ਇੱਧਰ, ਇਹਨੂੰ ਆ ਜਾਓ, ਆ ਜਾਓ, ਆ ਜਾਓ। ਇਹਦੇ ਬਾਦਲ ਮੈਨੂੰ ਬਾਦਲ ਸਿੰਘ ਨਜ਼ਰ ਆਉਂਦਾ ਸੀ ਬੱਸੀ ਵਾਲੇ।
ਸਾਹਮਣੇ ਕਰ ਲਿਓ ਜੀ।
ਆ ਜਾਓ, ਆ ਜਾਓ। ਸੋ ਮੈਂ ਸ਼ੀਲਡ ਦਾ ਸਿੱਧੀ ਕਰਾਂਗੇ। ਆਓ ਤੁਸੀਂ ਅੱਗੇ ਆਓ ਬਾਬਾ ਜੀ, ਆਓ।
ਆਪ ਮਾਈਕ ਸਾਈਡ ਤੇ ਕਰ ਦਿਓ ਭਾਜੀ ਮਾੜਾ ਜਿਹਾ।
ਬੋਲੇ ਸੋ ਨਿਹਾਲ। ਹੋਰ ਵੀ ਜਿੰਨੇ ਪ੍ਰਬੰਧਕ ਸਾਡੇ ਇੱਥੇ ਹਾਜ਼ਰ ਹੈ, ਉਹ ਇਸ ਮੌਕੇ ਤੇ ਇੱਥੇ ਸਾਡੇ ਨਾਲ ਆਉਣ।
ਬਾਬਾ ਜੀ, ਇੱਧਰ ਕਿਰਪਾ ਕਰੋ ਜੀ ਜਰਾ।
ਬੋਲੇ ਸੋ ਨਿਹਾਲ।
ਸਾਸ ਸਾਸ ਨਾਨਕ ਸਾਲਾਹੇ, ਸਾਸ ਸਾਸ
ਮਾਤਾ ਜੀ ਸਾਹਮਣੇ ਇੱਕ ਵਾਰੀ ਸਾਹਮਣੇ ਦੇਖਿਓ ਜੀ ਜਰਾ।
ਕਰਾਂਗਾ।
ਚਾਵਲਾ ਸਾਹਿਬ ਜੀ।
ਹਾਂਜੀ ਹਾਂਜੀ।
ਫੜਾ ਦਿਓ, ਫੜਾ ਦਿਓ, ਫੜਾ ਦਿਓ, ਫੜਾ ਦਿਓ।
ਮੈਂ ਸ਼ਬਦ ਕੋਈ ਪ੍ਰਸ਼ੰਸਾ ਪੱਤਰ ਲਿਖਿਆ ਇਹਨਾਂ ਨੇ ਸ਼ੀਲਡ ਦੇ ਉੱਤੇ ਹੀ, ਅਤੇ ਹਰ ਵਰਗ ਅੰਦਰ ਕੀਰਤਨ ਸੁਣਨ ਦਾ ਚਾਅ ਅਤੇ ਸ਼ੌਂਕ ਪੈਦਾ ਕਰ ਦਿੱਤਾ। ਉਹਨਾਂ ਦੀ ਇਸ ਮਹਾਨ ਸੇਵਾ ਨੂੰ ਮੁੱਖ ਰੱਖ ਕੇ ਹੀ ਭਾਰਤ ਸਰਕਾਰ ਨੇ ਉਹਨਾਂ ਨੂੰ ਪਦਮ ਸ਼੍ਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ, ਜਿਸ ਦੇ ਸਾਰੀਆਂ
ਸਭ ਵਿੱਚ ਬਹੁਤੋ ਬਹੁਤ ਉਪਾਇਆ, ਕਰ ਕਿਰਪਾ ਪ੍ਰਭ ਸਗਲ ਸੇ ਸੋਗ ਸੰਤਾਪੇ ਜੀਉ, ਸੇ ਸੋਗ ਸੰਤਾਪੇ ਜੀਉ, ਹੁਕਮੀ ਅੰਤਰ ਪਾਇਆ ਸੋ
ਵਿਛੜਿਆ।
ਕਾਟੇ ਮੋਹ ਜਨਮ ਮਰਨ ਪੈ ਕਾਟੇ ਮੋਹ ਬਿਨਸੈ ਸੋਗ ਸੰਤਾਪੇ। ਬਾਹਰ।